ਓਏ, ਐਂਬੂਲੈਂਸ ਦੇ ਵਿੱਚ ਨਹੀਂ ਜਾਣ ਦੇਣਾ। ਓਏ, ਐਂਬੂਲੈਂਸ ਦੇ ਵਿੱਚ ਨਹੀਂ ਜਾਣ ਦੇਣਾ। ਕੋਈ ਨਹੀਂ ਕਿਸੇ ਨੂੰ ਜਾਣ ਦੇਣਾ ਇੱਥੇ। ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ ਆਪਾਂ ਐਂਬੂਲੈਂਸ ਦੇ।
ਦੇਰ ਸ਼ਾਮ ਛੇ ਵਜੇ ਕਰੀਬ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਨਵੀਂ ਦਾਣਾ ਮੰਡੀ ਦੇ ਮੋੜ ਦੇ ਨੇੜੇ ਇੱਕ ਨੌਜਵਾਨ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਮਾਮਲਾ ਬਟਾਲਾ ਦਾ ਹੈ। ਇਸ ਸੰਬੰਧੀ ਮ੍ਰਿਤਕ ਦੇ ਭਰਾ ਲਾਡੀ ਅਤੇ ਮ੍ਰਿਤਕ ਦੀ ਪਤਨੀ ਚਰਨਜੀਤ ਕੌਰ ਵਾਸੀ ਮਾਨ ਨਗਰ ਬਟਾਲਾ ਨੇ ਦੱਸਿਆ ਕਿ ਜਸਜੀਤ ਸਿੰਘ ਪੁੱਤਰ ਸੁਰਜੀਤ ਸਿੰਘ ਆਪਣੇ ਦੋਸਤਾਂ ਦੇ ਨਾਲ ਗੱਡੀ ਤੇ ਕਿਤੇ ਕੰਮ ਗਿਆ ਸੀ। ਜਦੋਂ ਇਹ ਗੱਡੀ ਤੋਂ ਉਤਰ ਕੇ ਘਰ ਵਾਪਸ ਆ ਰਿਹਾ ਸੀ ਤਾਂ ਇਸੇ ਦੌਰਾਨ ਮੋਟਰਸਾਈਕਲ ਦਾ ਸਵਾਰ ਦੋ ਅਣਪਛਾਤਿਆਂ ਨੇ ਇਸ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਕਾਰਨ ਮੌਕੇ ਤੇ ਹੀ ਜਸਜੀਤ ਸਿੰਘ ਦੀ ਮੌਤ ਹੋ ਗਈ। ਉਧਰ ਇਸ ਬਾਰੇ ਪਤਾ ਲੱਗਦਾ ਤੁਰੰਤ ਹੀ D S P city Sanjeev Kumar, S H O civil line Harjinder Singh, S I Gurmeet Singh, ਥਾਣਾ civil line S I Narjeet Singh, police force ਮੌਕੇ ਤੇ ਪਹੁੰਚ ਗਏ। ਦੱਸਦੇ ਚਲੀਏ ਕਿ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਆਪਣੇ ਮ੍ਰਿਤਕ ਲੜਕੇ ਜਸਜੀਤ ਸਿੰਘ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਡੇਰਾ ਰੋਡ ਜਾਮ ਕਰ ਦਿੱਤਾ। Sukhnam Singh, K R T News Network.
ਇੱਥੇ ਕੋਈ ਐਂਬੂਲੈਂਸ ਉਹਦੀ ਸਾਹ ਚੱਲਣ ਡਈ, ਕੋਈ ਐਂਬੂਲੈਂਸ ਨਹੀਂ, ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ। ਇੱਕ ਬੰਦੇ ਦੀ ਸਿਕਿਉਰਿਟੀ ਲਈ ਸਾਰਾ ਮੰਡੀ ਦਾ ਮੰਡੀ ਭਰੀ ਪਈ ਆ, ਇੱਕ ਇੱਕ ਬੰਦੇ ਲਈ। ਤੇ ਆਪਣੇ ਬਟਾਲੇ ਲਈ ਕੋਈ ਪੁਲਿਸ ਹੀ ਨਹੀਂ, ਨਾ ਕੋਈ ਐਂਬੂਲੈਂਸ ਹੈਗੀ ਆ, ਨਾ ਕੋਈ ਨਹੀਂ ਹੈ। ਤੇ ਸੋ ਮੈਂ ਨਾ ਸੋ ਬੋਸੀ ਰੱਖਾ ਮੈਂ ਰੋਡ ਤੇ ਕਾਂਡ ਹੋਇਆ, ਇਹ ਨਹੀਂ ਪੁਲਿਸ ਦੇ ਕੋਲ ਨਾਕੇ ਇੱਥੇ ਲੱਗਾ। ਅੱਲਾ ਦੇਖੋ, ਇੱਧਰ ਦੇਖੋ, ਇੱਥੋਂ ਇੱਕ ਸੌ ਕਿਲੋਮੀਟਰ ਦੂਰ ਤੇ ਨਾਕਾ ਲੱਗਦਾ ਜੋ ਆ ਲਾਗੇ ਨਾਕਾ ਲੱਗਦਾ ਇੱਥੇ, ਇੱਧਰ ਨਾਕਾ ਲੱਗਦਾ, ਨਾਕੇ ਦੇ ਕੋਲ ਕੰਮ ਹੋ ਗਿਆ ਜੀ। ਮਾ ਮੋਟਰਸਾਈਕਲ, ਦੋ ਮੋਟਰਸਾਈਕਲ ਦੀ ਗੱਡੀ ਉਤਰਿਆ ਜੀ।
ਪਤਾ ਚੱਲਿਆ ਕਿ ਡੇਰਾ ਰੋਡ ਤੇ ਗੋਲੀ ਚੱਲੀ ਹੈ ਜੀ?
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਅਹ, ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਅਹ, ਲੋਕ- ਅਹ, ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ। ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ ਰਹੇ ਹਾਂ।